ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਨੀ ਆ ਅਮਰੀਕਾ ਤੋਂ ਵਾਪਸ ਆਏ ਭਾਰਤੀਆਂ ਦੀ, ਜਿਹੜਾ ਇੱਕ ਸੌ ਪੰਜ ਆਏ ਨੇ ਭਾਰਤ ਦੇ ਵਿੱਚ। ਇਹਦੇ ਵਿੱਚੋਂ ਤੀਹ ਦੇ ਆਸ-ਪਾਸ ਪੰਜਾਬ, ਕੁਝ ਹਰਿਆਣੇ ਦੇ, ਬਾਕੀ ਤੀਹ ਪੈਂਤੀ ਗੁਜਰਾਤ ਦੇ, ਕੁਝ ਮੋਹਾਲੀ ਦੇ ਔਰ ਬਾਕੀ ਯੂਪੀ ਦੇ, ਦਿੱਲੀ ਦੇ, ਇਸ ਤਰ੍ਹਾਂ ਇੱਕ ਇੱਕ ਦੋ ਕਰਕੇ ਸੀਗੇ। ਸੋ ਇੱਕ ਸੌ ਪੰਜ ਦੀ ਸੂਚੀ ਆਈ ਹੈ। ਸੋ ਦੋਸਤੋ, ਦੱਸਿਆ ਇਹਨਾਂ ਨੇ ਦੋ ਸੌ ਪੰਜ ਸੀ ਔਰ ਔਰ ਡਿਪੋਰਟ ਕਰਕੇ ਜਿਹੜੇ ਭੇਜੇ ਗਏ ਨੇ ਇਹ ਇਹ ਇੱਕ ਸੌ ਪੰਜ ਨੇ ਔਰ ਸੌ ਸੌ ਮੁੰਡਾ ਕਿੱਧਰ ਗਿਆ ਜਿਹੜਾ ਇਹਨਾਂ ਨੇ ਲਿਸਟ ਵਿੱਚ ਦਿੱਤਾ ਸੀ? ਕੀ ਉਹ ਪਿੱਛੇ ਰੁਕਿਆ? ਜੇ ਭਾਰਤ ਦੇ ਵਿੱਚ ਆਉਂਦੇ ਤਾਂ ਇਹ ਲੈਂਡਿੰਗ ਸਾਰਿਆਂ ਦੀ ਇਕੱਠੀ ਹੋਣੀ ਸੀ। ਉਹਨਾਂ ਦਾ ਸਵਾਲ ਇੱਕ ਇਹ ਬਣਦਾ ਹੈ ਕਿ ਉਹ ਮੁੰਡੇ ਕਿੱਥੇ ਨੇ? ਅਮਰੀਕਾ ਦੁਬਾਰਾ ਤੋਂ ਸੂਚੀ ਜਾਰੀ ਕਰੇ ਕਿ ਜਿਹੜਾ ਉਹਨਾਂ ਨੇ ਦੋ ਸੌ ਪੰਜ ਦੱਸਿਆ ਸੀ ਭਾਰਤ ਸਰਕਾਰ ਨੂੰ, ਜਾਂ ਇਹ ਵਿਦੇਸ਼ ਮੰਤਰਾਲੇ ਨੇ ਆਪਣੇ ਕੋਲੋਂ ਦੱਸਿਆ ਸੀ ਆਈਡੀਆ ਨਾਲ, ਜਾਂ ਵਿਦੇਸ਼ ਮੰਤਰਾਲੇ ਕਲੀਅਰ ਕਰੇ ਜਾਂ ਅਮਰੀਕਾ ਕਲੀਅਰ ਕਰੇ। ਸੋ ਉਹ ਸੌ ਬੰਦਾ ਜਿਹੜਾ ਉਹਦਾ ਵੀ ਪਤਾ ਲੱਗਣਾ ਚਾਹੀਦਾ ਨਾ ਕਿ ਉਹ ਕਿੱਥੇ ਹੈ। ਚਲੋ ਜੀ, ਪਹਿਲੀ ਗੱਲ, ਕੁਛ ਲੋਕ ਕਹਿ ਰਹੇ ਨੇ ਕਿ ਇਹ ਦਿੱਲੀ ਏਅਰਪੋਰਟ 'ਤੇ ਕਿਉਂ ਨਹੀਂ ਉਤਰੇ ਜੀ, ਜੇ ਇਹ ਅੰਮ੍ਰਿਤਸਰ ਕਿਉਂ ਉਤਾਰੇ ਨੇ, ਇਹ ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਉਤਾਰੇ ਨੇ, ਇਹ ਉਹ ਸੌ ਗੱਲਾਂ ਬਾਤਾਂ। ਕੁਛ ਲੋਕ ਕਹਿ ਰਹੇ ਨੇ ਉੱਥੇ ਇਲੈਕਸ਼ਨ ਸੀ, ਇਲੈਕਸ਼ਨ ਸੀ ਤਾਂ ਉਡਾਨਾਂ ਰੱਦ ਥੋੜ੍ਹੀ ਹੋ ਜਾਂਦੀਆਂ ਨੇ। ਇਲੈਕਸ਼ਨ ਦੇ ਵਿੱਚ ਤਾਂ ਵੋਟ ਪੈਂਦੇ ਨੇ ਔਰ ਆਪਣਾ ਜਨਤਾ ਆਪਣਾ ਦਿੱਲੀ ਵਾਲੇ ਨੇ ਵੋਟ ਦੇਣੀ ਸੀ, ਬਾਕੀ ਦੀਨ ਦੁਨੀਆ ਤਾਂ ਇੱਕ ਸਾਈਡ 'ਤੇ, ਏਅਰਪੋਰਟ ਤਾਂ ਕਿੱਥੇ ਆਪਣਾ ਇੱਕ ਸਾਈਡ 'ਤੇ, ਉਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਸੋ ਦੋਸਤੋ, ਇਹ ਉਹਨਾਂ ਦੀ ਮਰਜ਼ੀ ਹੈ, ਭਾਰਤ ਸਰਕਾਰ ਦੀ ਮਰਜ਼ੀ ਹੈ, ਅਮਰੀਕਾ ਦੀ ਮਰਜ਼ੀ ਹੈ। ਅਮਰੀਕਾ ਦੀ ਮਰਜ਼ੀ ਨਹੀਂ, ਭਾਰਤ ਸਰਕਾਰ ਦੀ ਮਰਜ਼ੀ ਹੈ ਕਿ ਕਿੱਥੇ ਲੈਂਡਿੰਗ ਕਰਾਉਣਾ। ਜੇ ਇਹਨਾਂ ਨੇ ਅੰਮ੍ਰਿਤਸਰ ਵੱਲ ਲੈਂਡਿੰਗ ਕਰਾਤਾ ਤਾਂ ਇਹਦੇ ਵਿੱਚ ਕੋਈ ਹਰਜ ਵਾਲੀ ਗੱਲ ਨਹੀਂ ਹੈਗੀ, ਐਵੇਂ ਦੇਖਿਆ ਜਾਏ ਤਾਂ ਇਹਦੇ ਵਿੱਚ ਹੋਲ ਹੱਲਾ ਕਰਨ ਦੀ ਕੋਈ ਲੋੜ ਨਹੀਂ। ਸੋ ਵੱਡੀ ਗੱਲ ਇਹ ਹੈ ਕਿ ਆਪਾਂ ਆਪਣਾ ਵਿਸ਼ਵ ਗੁਰੂ ਹੁਣ ਪੂਰੀ ਤਰ੍ਹਾਂ ਫੇਲ ਹੋ ਗਿਆ ਜੇ, ਜਿਹਨੂੰ ਆਪਾਂ ਵਿਸ਼ਵ ਗੁਰੂ ਕਹਿ ਦਿੰਦੇ ਸੀਗੇ ਔਰ ਬੜੇ ਚੌੜੇ ਹੋ ਕੇ ਲੋਕ ਕਹਿੰਦੇ ਸੀ ਵਿਸ਼ਵ ਗੁਰੂ ਹੈ ਮੋਦੀ ਜੀ, ਫਲਾਣੇ ਧਿਕਾਣੇ, ਕੋਈ ਚੱਕਰ ਨਹੀਂ। ਕੰਬੋਡੀਆ ਇੱਕ ਛੋਟਾ ਜਿਹਾ ਕੰਟਰੀ ਹੈ, ਭਾਰਤ ਦੇ ਮੁਕਾਬਲੇ ਕੁਛ ਵੀ ਨਹੀਂ ਹੈਗਾ। ਉੱਥੋਂ ਦੇ ਰਾਸ਼ਟਰਪਤੀ ਅੜ ਗਿਆ ਤੇ ਖੜ ਗਿਆ ਆਪਣੇ ਲੋਕਾਂ ਲਈ। ਉਹਨੇ ਕਿਹਾ ਕਿ ਸਾਡੇ ਨਾਗਰਿਕ ਕੋਈ ਇਹ ਦੇਸ਼ ਧਰੋਹੀ ਨਹੀਂ ਹੈਗੇ, ਕੋਈ ਇਹ ਕ੍ਰਿਮੀਨਲ ਨਹੀਂ ਹੈਗੇ, ਆਪਣੀ ਰੋਜੀ ਰੋਟੀ ਲਈ ਜੇ ਇਹ ਸੀਮਾ ਦਾ ਉਲੰਘਣ ਕਰ ਗਏ ਤਾਂ ਇਹ ਇਹਨਾਂ ਨੂੰ ਅਸੀਂ ਲੈ ਕੇ ਆਵਾਂਗੇ। ਸਾਡੇ ਨਾਗਰਿਕ ਨੇ, ਅਸੀਂ ਕਬੂਲ ਕਰਦੇ ਹਾਂ ਕਿ ਸਾਡੇ ਇਹ ਨਾਗਰਿਕ ਨੇ, ਇਹ ਵਾਧੇ ਦੇ ਲਾਲਚ ਦੇ ਵਿੱਚ, ਵੱਧ ਰੋਟੀ ਦੇ ਲਾਲਚ ਦੇ ਵਿੱਚ, ਵੱਧ ਪੈਸਾ ਕਮਾਉਣ ਦੇ ਲਾਲਚ ਦੇ ਵਿੱਚ ਚਲੇ ਗਏ ਔਰ ਇਹਦਾ ਮਤਲਬ ਇਹ ਨਹੀਂ ਕਿ ਇਹ ਇੱਥੇ ਕ੍ਰਿਮੀਨਲ ਸੀ ਜਾਂ ਉੱਥੇ ਕੋਈ ਕ੍ਰਾਈਮ ਕਰਨ ਗਏ। ਸੋ ਉਹ ਬੜੇ ਹੀ ਸਤਿਕਾਰ ਦੇ ਨਾਲ ਆਪਣਾ ਉਹਨਾਂ ਨੇ ਜਹਾਜ਼ ਭੇਜਿਆ ਔਰ ਆਪਣੇ ਜਹਾਜ਼ ਦੇ ਵਿੱਚ ਆਪਣੇ ਦੇਸ਼ ਵਾਸੀਆਂ ਨੂੰ ਲੈ ਕੇ ਆਏ ਔਰ ਉਹਨਾਂ ਨੇ ਐਲਾਨ ਕੀਤਾ ਕਿ ਇਹ ਜਿੰਨੇ ਵੀ ਆਪਾਂ ਉੱਥੋਂ ਆਏ ਨੇ ਇਹਨਾਂ ਦਾ ਹੱਲ ਕੱਢਿਆ ਜਾਊਗਾ, ਇਹਨਾਂ ਨੂੰ ਵਿੱਤੀ ਸਹਾਇਤਾ ਵੀ ਦਿੱਤੀ ਜਾਊਗੀ, ਇਹਨਾਂ ਨੂੰ ਨੌਕਰੀ ਪੇਸ਼ੇ ਤੋਂ ਲੈ ਕੇ ਇਹਨਾਂ ਦੀ ਸੁਣਵਾਈ ਹੋਰਾਂ ਨਾਲੋਂ ਕੁਝ ਵੱਧ ਦਿੱਤੀ ਜਾਊਗੀ ਵੀ ਇਹ ਕਿਉਂ ਗਏ। ਉਸ ਦੇਸ਼ ਨੇ ਆਪਣੀ ਬਦਨਾਮੀ ਸਮਝੀ ਤੇ ਇਹ ਵਿਸ਼ਵ ਗੁਰੂ ਮੋਦੀ ਸਾਹਿਬ ਗੁੱਛੀ ਮਾਰ ਕੇ ਉੱਦਣ ਪਹੁੰਚ ਗਏ ਆਪਣਾ ਕੁੰਭ ਦੇ ਮੇਲੇ 'ਚ। ਉੱਦਣ ਹੀ ਕੁੰਭ ਦਾ ਮੇਲੇ ਦੀ ਡੁਬਕੀ ਮਾਰਨੀ ਸੀ, ਅੱਗੇ ਪਿੱਛੇ ਮਾਰ ਲੈਂਦੇ, ਡੁਬਕੀ ਵੀ ਪੂਰੀ ਨਹੀਂ ਵੱਜੀ, ਇੰਨਾ ਸਿਰ ਨੰਗਾ ਰਹਿ ਗਿਆ ਸੀ। ਸੋ ਉਹ ਵੀ ਅਧੂਰੀ ਰਹਿ ਗਈ ਤੇ ਬਾਕੀ ਔਰ ਉਹਨਾਂ ਨੇ ਇਸ ਪਾਸੇ ਤੋਂ ਟਲਣਾ ਹੀ ਬਿਹਤਰ ਸਮਝਿਆ। ਉੱਧਰ ਇਲੈਕਸ਼ਨ ਚੱਲ ਰਿਹਾ ਸੀ, ਰਾਮ ਰੌਲੇ ਤੋਂ ਦੂਰ ਚਲੇ ਗਏ। ਸੋ ਉਹ ਮੋਦੀ ਸਾਹਿਬ ਦੀ ਟੈਨਸ਼ਨ ਹੈ ਕਿਉਂ ਗਏ ਤੇ ਕਿੱਦਾਂ ਗਏ। ਬਾਕੀ ਕਹਿੰਦੇ ਸੀਗੇ ਕਿ ਜਿਹੜਾ ਟਰੰਪ ਹੈ ਮੋਦੀ ਸਾਹਿਬ ਦੇ ਬਹੁਤ ਕਰੀਬ ਹੈ ਔਰ ਬਹੁਤ ਵੱਡਾ ਯਾਰ ਹੈ। ਇਹ ਜਦੋਂ ਬਣਿਆ ਤੇ ਬੜੀਆਂ ਤਾੜੀਆਂ ਵੱਜ ਰਹੀਆਂ ਸੀ ਹਿੰਦੁਸਤਾਨ ਦੇ ਵਿੱਚ।
ਕਿ ਇਹ ਮੋਦੀ ਸਾਹਿਬ ਦਾ ਹੀ ਬੰਦਾ, ਤੇ ਵੇਖ ਲਓ ਬਾਈ, ਮੋਦੀ ਸਾਹਿਬ ਦੇ ਬੰਦਿਆਂ ਨੂੰ, ਮੋਦੀ ਸਾਹਿਬ ਦੇ ਦੇਸ਼ ਵਾਸੀਆਂ ਦੇ ਨਾਲ ਕਿੱਦਾਂ ਸਲੂਕ ਕਰਿਆ। ਕਿਸੇ ਦੀ ਸੀਮਾ ਨੂੰ ਲੰਘ ਜਾਣਾ ਉਲੰਘਣ ਜ਼ਰੂਰ ਹੈ, ਮੰਨਿਆ ਉਲੰਘਣ ਜ਼ਰੂਰ ਹੈ। ਇਹ ਉਲੰਘਣ ਤੇ ਹੁੰਦਾ ਹੀ ਆ। ਅਮਰੀਕਾ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਨਾਲ ਇੱਦਾਂ ਹੀ ਲੋਕ ਗਏ ਨੇ। ਕੁਛ ਉਹ ਕੁਛ ਜੇਲ੍ਹਾਂ ਵਿੱਚ ਸੜ ਰਹੇ ਨੇ, ਕੁਛ ਕੁਛ ਨੇ ਅਸਾਈਲਮ ਲਾਤੀ, ਕੁਛ ਪੱਕੇ ਹੋ ਗਏ, ਕੁਛ ਹੋ ਜਾਣੇ ਨੇ। ਅਤੇ ਜੇ ਇਹ ਐਡੇ ਹੀ ਗੈਰ ਕਾਨੂੰਨੀ ਕੇਸ ਸੀਗਾ, ਜੇ ਐਡੇ ਹੀ ਕ੍ਰਿਮੀਨਲ ਲੋਕ ਸੀ, ਤਾਂ ਅਮਰੀਕਾ ਨੇ ਆਪਣੀ ਸੀਮਾ ਮਜ਼ਬੂਤ ਕਰੀ ਹੁੰਦੀ, ਪਹਿਲਾਂ ਕਰੀ ਹੁੰਦੀ। ਸੋ ਟਰੰਪ ਦਾ ਜਿਹੜਾ ਇਲੈਕਸ਼ਨ ਸੀ ਇਸੇ ਮੁੱਦੇ 'ਤੇ ਸੀ, ਉਹ ਜਿੱਤਿਆ, ਉਸਨੇ ਕਾਰਵਾਈ ਪਾਤੀ। ਸਭ ਤੋਂ ਵੱਡੀ ਗਲਤੀ ਏਜੰਟਾਂ ਦੀ ਹੈ, ਜਿਨ੍ਹਾਂ ਨੂੰ ਪਤਾ ਸੀ ਕਿ ਹੁਣ ਟਰੰਪ ਆ ਗਿਆ ਔਰ ਉਹ ਉਹਨੇ ਜਨਵਰੀ ਦੇ ਮਹੀਨੇ ਦੇ ਵਿੱਚ ਆਪਣੀ ਸ਼ਪਥ ਗ੍ਰਹਿਣ ਕਰ ਲੈਣੀ ਹੈ। ਉਹ ਬਾਰ-ਬਾਰ ਕਹਿੰਦਾ ਸੀ ਕਿ ਸਿਕਿਉਰਿਟੀ ਟਾਈਟ ਕਰਨੀ ਹੈ, ਇਲੀਗਲ ਇਮੀਗ੍ਰੇਸ਼ਨ 'ਤੇ ਜਿਹੜਾ ਧਿਆਨ ਦੇਣਾ ਆਪਾਂ ਪੂਰਾ। ਸੋ ਫਿਰ ਏਜੰਟਾਂ ਨੇ ਜਿਹੜੇ ਪੈਸੇ ਖਾਧੇ ਸੀ ਲੋਕਾਂ ਤੋਂ ਲੈ ਲੈ ਕੇ, ਉਹਨਾਂ ਨੇ ਇੱਕ ਵਾਰੀ ਤਾਂ ਪੈਸੇ ਹੜੱਪਣ ਦਾ ਇੱਕ ਚਾਰਾ ਸਮਝਿਆ ਵੀ ਅਗਲੇ ਨੂੰ ਸੀਮਾ ਪਾਰ ਕਰਾਓ ਔਰ ਪੈਸੇ ਜੇਬ 'ਚ ਪਾਓ, ਉਹ ਜਾਣੇ ਉਹਦਾ ਰੱਬ ਜਾਣੇ। ਸੋ ਇਹੀ ਹੋਇਆ। ਲੋਕਾਂ ਨੂੰ ਵੀ ਸੋਚਣਾ ਚਾਹੀਦਾ ਸੀ, ਸਮਝਣਾ ਚਾਹੀਦਾ ਸੀ ਟਰੰਪ ਦਾ ਵਾਰ-ਵਾਰ ਬਿਆਨ ਕੀ ਆ ਰਿਹਾ, ਔਰ ਉਹ ਆਪਣੇ ਪੈਰ ਕੁਝ ਸਮੇਂ ਲਈ ਇਸ ਕੰਮ ਨੂੰ ਡਿਲੇ ਕਰ ਦਿੰਦੇ। ਉਹਦੀ ਸ਼ਪਥ ਸਹੁੰ ਸਮਾਰੋਹ ਸੀ, ਉਹਨੂੰ ਦੇਖਦੇ ਧਿਆਨ ਨਾਲ ਕਿ ਕਿੱਦਾਂ ਦਾ ਚੱਲ ਰਿਹਾ ਮਾਹੌਲ ਦੇਖਦੇ। ਜਿਹੜੇ ਲੰਘੇ ਲੰਘੇ, ਇਹ ਨਹੀਂ ਕਿ ਲੰਘ ਕੇ ਤੇ ਲੰਘ ਗਏ ਭਾਈ, ਜਿਨ੍ਹਾਂ ਦੀਆਂ ਉਹਨਾਂ ਨੇ ਪਾਸਪੋਰਟ ਫੜ ਲੈਂਦੇ ਨੇ ਚੌਂਕੀ 'ਚ ਜਾਂਦਾ ਜਦੋਂ ਬੰਦਾ, ਔਰ ਬਿਲਕੁਲ ਇੱਕ ਜੋੜੀ ਕੱਪੜੇ ਰਹਿ ਜਾਂਦੇ ਨੇ, ਕੱਪੜੇ ਮੋਬਾਇਲ ਸਾਰਾ ਖੋਹ ਲੈਂਦੇ ਨੇ। ਉਸ ਤੋਂ ਬਾਅਦ ਉਸ ਤੋਂ ਬਾਅਦ ਕਿੱਥੇ ਜਾਂਦਾ ਬੰਦਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਉਸ ਤੋਂ ਬਾਅਦ ਕੈਂਪ 'ਚ ਜਾਂਦਾ। ਹੁਣ ਜਿਹੜੇ ਕੈਂਪ 'ਚ ਸੀਗੇ ਸਾਰੇ, ਜਦੋਂ ਉਹਨੇ ਰਾਸ਼ਟਰਪਤੀ ਨੇ ਐਲਾਨ ਕਰਿਆ ਹੋਇਆ ਕਿ ਆਪਾਂ ਭੀੜ ਨਹੀਂ ਕਰਨੀ, ਨਹੀਂ ਆਉਣ ਦੇਣੇ ਵਾਧੂ ਲੋਕ, ਤਾਂ ਅਧਿਕਾਰੀਆਂ ਨੇ ਮਰਨਾ ਸੀ। ਉਹ ਕੈਂਪ ਵਾਲੇ ਸਾਰੇ ਚੱਕੇ ਉਹਨਾਂ ਨੇ ਅਤੇ ਬੇੜੀਆਂ ਲਾਈਆਂ, ਹੱਥਕੜੀਆਂ ਲਾਈਆਂ, ਭਾਰਤ ਠੋਕੇ। ਜਦੋਂ ਆਪਾਂ ਨੂੰ ਪਤਾ ਹੈ ਕਿ ਕਾਨੂੰਨ ਬਣ ਗਿਆ, ਟਰੰਪ ਸਖਤੀ ਕਰ ਰਿਹਾ, ਤਾਂ ਉਸ ਤੋਂ ਬਚ ਜਾਣਾ ਚਾਹੀਦਾ ਸੀ। ਗਲਤੀ ਜਾਣ ਵਾਲਿਆਂ ਦੀ ਹੈ। ਦੂਜੀ ਵੱਡੀ ਗਲਤੀ ਭੇਜਣ ਵਾਲਿਆਂ ਦੀ ਹੈ। ਪੈਸੇ ਦੇ ਲਾਲਚ ਏਜੰਟਾਂ ਨੇ ਜਿਹੜਾ ਨੇ ਭੇਜਿਆ, ਇਹਨਾਂ ਦੇ ਸਾਰਿਆਂ 'ਤੇ ਕੇਸ ਹੋਣ, ਕਿਉਂਕਿ ਇਹ ਹੁਣ ਇਹ ਕਹਿ ਕੇ ਟਲਣਗੇ ਤਾਂ ਡੌਂਕਰ ਸੀ ਜੀ, ਫਲਾਣਾ ਸੀ, ਢਿਮਕਾਣਾ ਸੀ, ਉਹਨਾਂ ਨੇ ਅੱਗੋਂ ਉਹਨਾਂ ਨਾਲ ਸੈਟਿੰਗ ਸੀ, ਅਸੀਂ ਤਾਂ ਇੰਟਰੋਡਕਸ਼ਨ ਹੀ ਕਰਾਇਆ ਸੀ। ਭਾਈ ਨਹੀਂ, ਬਰਾਬਰ ਦੇ ਜ਼ਿੰਮੇਦਾਰ ਇਹ ਨੇ, ਬਰਾਬਰ ਦੇ ਗੁਨਾਹਗਾਰ ਇਹ ਨੇ, ਇਹਨਾਂ 'ਤੇ ਕੇਸ ਪੈਣ, ਇਹਨਾਂ ਨੂੰ ਪੈਸੇ ਦੇਣ ਲੋਕਾਂ ਦੇ, ਭਾਵੇਂ ਅੱਧੇ ਪਚੱਧੇ ਜਿਵੇਂ ਮਰਜ਼ੀ। ਸਾਰੇ ਪੈਸੇ ਤੇ ਏਜੰਟ ਵੀ ਨਹੀਂ ਮੋੜ ਸਕਦਾ। ਜੇ ਕਿਸੇ ਦਾ ਚਾਲੀ ਪੰਤਾਲੀ ਲੱਖ ਲਿਆ ਤਾਂ ਘੱਟੋ ਘੱਟ ਇੱਕ ਏਜੰਟ ਦਸ ਤੋਂ ਪੰਦਰਾਂ ਲੱਖ ਇੱਕ ਬੰਦੇ ਦਾ ਮੋੜੇ। ਹੁਣ ਰਹਿ ਗਿਆ ਤੀਹ ਲੱਖ। ਆਪਾਂ ਸਰਕਾਰ ਕਾਹਦੇ ਲਈ ਬਣਾਉਂਦੇ ਹਾਂ? ਕਿਤੇ ਗੜੇਮਾਰ ਹੋ ਜੇ, ਪਾਣੀ ਆ ਜੇ, ਕੋਈ ਵਿਪਦਾ ਆ ਜੇ, ਕਿਤੇ ਕੋਈ ਅਣਹੋਣੀ ਹੋ ਜੇ, ਤੇ ਸਰਕਾਰ ਆਪਣੀ ਭਰਪਾਈ ਕਰਦੀ ਹੈ, ਕਿਉਂਕਿ ਸਾਡੇ ਤੋਂ ਟੈਕਸ ਲੈਂਦੀ ਹੈ, ਰੋਡ ਟੈਕਸ ਲੈਂਦੀ ਹੈ, ਕੋਈ ਮੋਟਰਸਾਈਕਲ, ਗੱਡੀ, ਕਾਰ, ਹਵਾਈ ਜਹਾਜ਼ ਜਿੰਨੇ ਵੀ ਅਸੀਂ ਖਰੀਦਦੇ ਹਾਂ ਉਹਨਾਂ ਦੇ ਟੈਕਸ ਲੈਂਦੀ ਹੈ, ਫਸਲਾਂ ਦੇ ਟੈਕਸ ਲੈਂਦੀ ਹੈ, ਸਾਡਾ ਦਰਿਆ ਦਾ ਜਿੰਨਾ ਰੇਤਾ ਬਜਰੀ ਸਾਰਾ ਵੇਚਦੀ ਹੈ, ਔਰ ਜਗ੍ਹਾ ਜਗ੍ਹਾ ਠੇਕੇ ਖੁਲਵਾ ਕੇ ਸ਼ਰੇਆਮ ਦਾਰੂ, ਚਿੱਟਾ, ਸ਼ਰਾਬ ਦਾ ਜਿੰਨਾ ਧੰਦਾ ਹੋ ਰਿਹਾ ਉਹ ਹੋ ਰਿਹਾ, ਉੱਥੋਂ ਲੱਖਾਂ ਕਰੋੜਾਂ ਅਰਬਾਂ ਰੁਪਈਏ ਕਮਾਉਂਦੀ ਹੈ। ਤਾਂ ਇੰਨਾ ਕੁ ਜੇ ਇਹਨਾਂ ਦੀ ਵਿਚਾਰਿਆਂ ਦਾ ਕੁਛ ਭਰਪਾਈ ਕਰਦੇ ਸਰਕਾਰ, ਇਹਨਾਂ ਨੂੰ ਇੱਕ ਇੱਕ ਨੌਕਰੀ ਵੀ ਦੇ ਦੇ ਤਾਂ ਵੀ ਬਹੁਤਾ। ਜੇ ਨੌਕਰੀ ਨਹੀਂ ਦੇਣਾ ਤਾਂ ਦਸ ਦਸ ਲੱਖ ਹੀ ਦੇ ਦੇ। ਜੇ ਉੱਦਾਂ ਜੇ ਕੋਈ ਅਣਹੋਣੀ ਹੁੰਦੀ ਹੈ ਤਾਂ ਇਹ ਸਰਕਾਰਾਂ ਦਾ ਹੀ ਫਰਜ਼ ਬਣਦਾ ਇਹ ਭਰਪਾਈ ਕਰਨ ਦਾ ਕਿ ਸਾਡੇ ਨਾਗਰਿਕ ਨੇ, ਸਾਡੇ ਪੰਜਾਬੀ ਨੇ, ਪੈਸੇ ਦੇ ਲਾਲਚ ਦੇ ਵਿੱਚ, ਵੱਧ ਕਮਾਈ ਦੇ ਲਾਲਚ ਵਿੱਚ ਇੱਥੇ ਨੌਕਰੀਆਂ ਹੈ ਨਹੀਂ, ਇੱਥੇ ਕੋਈ ਤਰੱਕੀ ਹੈ ਨਹੀਂ, ਇੱਥੇ ਕੋਈ ਨਵਾਂ ਬਿਜ਼ਨਸ ਲੱਭਦਾ ਹੈ ਨਹੀਂ, ਪੈਸੇ ਲੱਭਦੇ ਨਹੀਂ, ਮਿਹਨਤ ਦਾ ਪੈਸਾ ਪੂਰਾ ਮਿਲਦਾ ਨਹੀਂ, ਤਾਂ ਹੀ ਤਾਂ ਲੋਕ ਬਾਹਰ ਜਾਂਦੇ ਨੇ ਵੀ ਚਲੋ ਉਹਨਾਂ ਨੂੰ ਨੌਕਰੀ ਦੇ ਦੇਣ। ਨੌਕਰੀ ਨਹੀਂ ਦੇਣੀ ਤਾਂ ਪੰਜ ਪੰਜ ਦਸ ਦਸ ਲੱਖ ਰੁਪਈਏ ਹੀ ਦੇ ਦੇਣ, ਤਾਂ ਉਹਨਾਂ ਦਾ ਕੁਛ ਅੱਧ ਪਚੱਧ ਉਹਨਾਂ ਦੇ ਅੱਥਰੂ ਪੂੰਝੇ ਜਾਣ, ਕਿਉਂਕਿ ਬੰਦਾ ਮਰਦਾ ਉਦੋਂ ਹੈ ਜਦੋਂ ਉਹਦੇ ਸਿਰ ਕਰਜ਼ਾ ਹੋ ਜਾਂਦਾ। ਦੋਸਤੋ, ਫਾਹਾ ਬੰਦਾ ਕਿਸਾਨ ਵੀ ਉਦੋਂ ਲੈਂਦਾ ਜਦੋਂ ਗੜੇਮਾਰ ਹੋ ਜਾਂਦੀ ਹੈ, ਸਰਕਾਰ ਸੁਣਦੀ ਨਹੀਂ, ਤਾਂ ਉਹ ਕਰਜ਼ਦਾਰ ਹੋ ਜਾਂਦਾ। ਸੋ ਉਹ ਆਪਣਾ ਜਾ ਕੇ ਮੌਤ ਨੂੰ ਗਲੇ ਲਾ ਲੈਂਦਾ ਔਰ ਫਾਂਸੀ ਲੈ ਲੈਂਦਾ, ਫਾਹਾ ਲੈ ਲੈਂਦਾ, ਮਰ ਜਾਂਦਾ। ਸੋ ਇਹਨਾਂ ਪਰਿਵਾਰਾਂ ਨੇ ਜਿਹੜਾ ਪੰਤਾਲੀ ਪੰਤਾਲੀ ਲੱਖ ਚੁੱਕਿਆ, ਕਿਸੇ ਦੀ ਜੇਬ 'ਚ ਨਹੀਂ ਸੀ, ਕਿਸੇ ਨੇ ਦਸ ਲੱਖ ਦੀ, ਕਿਸੇ ਵੀਹ ਲੱਖ ਦੀ ਇੱਧਰੋਂ ਚੁੱਕੀ, ਕਿਸੇ ਨੇ ਆੜ੍ਹਤੀਏ ਤੋਂ ਲਏ, ਕਿਸੇ ਨੇ ਦੋ ਦੋ ਲੱਖ ਰਿਸ਼ਤੇਦਾਰਾਂ ਤੋਂ ਲਿਆ, ਕਿਸੇ ਨੇ ਯਾਰ ਬੇਲੀਆਂ ਤੋਂ ਲਿਆ। ਉਹਨਾਂ ਨੇ ਤਾਂ ਨਹੀਂ ਭਾਈ ਛੱਡਣੇ, ਉਹਨਾਂ ਨੇ ਤਾਂ ਉਹਨਾਂ ਦੇ ਘਰ ਪੁੱਟ ਮਾਰਨੇ ਨੇ। ਉਦੋਂ ਬੰਦਾ ਕੀ ਕਰੂਗਾ? ਅੱਗਾ ਪਿੱਛਾ ਕੁਛ ਹੈ ਨਹੀਂ, ਉਦੋਂ ਫਿਰ ਉਹ ਮੌਤ ਨੂੰ ਗਲੇ ਲਵਾਊਗਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਿਹੜੇ ਵੀ ਉੱਥੋਂ ਡਿਪੋਰਟ ਹੋ ਕੇ ਆਏ ਨੇ ਉਹਨਾਂ ਅੱਗੇ ਔਰ ਉਹਨਾਂ ਦੇ ਪਰਿਵਾਰ ਵਾਲਿਆਂ ਅੱਗੇ ਕਿ ਇਹੋ ਜਿਹਾ ਗਲਤ ਕੋਈ ਕੰਮ ਨਾ ਚੱਕਿਓ। ਕੁਛ ਨਹੀਂ ਹੁੰਦਾ ਜੇ ਘਾਟਾ ਪੈ ਗਿਆ, ਘਾਟੇ ਨਫੇ ਸਾਰੇ ਜ਼ਿੰਦਗੀ ਦੇ ਨਾਲ ਹੀ ਚੱਲਦੇ ਨੇ। ਔਰ ਹੁਣ ਇੱਧਰ ਆ ਜਾਓ ਆਪਣੀਆਂ ਸੰਸਥਾਵਾਂ ਵੱਲ ਜਿਹੜੀਆਂ ਮਨੁੱਖਤਾ ਦੇ ਅਧਿਕਾਰਾਂ ਲਈ ਇੰਨਾ ਕੁਛ ਕਰਦੀਆਂ ਨੇ ਔਰ ਸਾਡੇ ਵਿਦੇਸ਼ਾਂ 'ਚ ਬੈਠੇ ਵੀਰ ਲੱਖਾਂ ਕਰੋੜਾਂ ਰੁਪਈਆ ਉਹਨਾਂ ਨੂੰ ਪਾਉਂਦੇ ਨੇ। ਇੱਥੇ ਇਹੋ ਜਿਹੀਆਂ ਇਹੋ ਜਿਹੀਆਂ ਸੰਸਥਾ ਪਈਆਂ ਨੇ ਜਿਨ੍ਹਾਂ ਦੇ ਖਾਤਿਆਂ ਵਿੱਚ ਕਰੋੜਾਂ ਕਰੋੜਾਂ ਰੁਪਈਆ ਪਿਆ। ਉਹ ਮੇਰੀ ਹੱਥ ਜੋੜ ਕੇ ਬੇਨਤੀ ਨੂੰ ਪੰਜ ਪੰਜ ਦਸ ਲੱਖ ਤੁਸੀਂ ਵੀ ਦੇ ਦਿਓ, ਇਹਨਾਂ ਦਾ ਕੁਛ ਮਤ ਵਿਚਾਰਿਆਂ ਦੇ ਹੰਝੂ ਪੂੰਝੇ ਜਾਣਗੇ। ਤੁਸੀਂ ਕੀ ਕਰਨੇ ਨੇ? ਹੁਣ ਆ ਜਾਓ ਆਪਣੇ ਬਾਬਿਆਂ ਵੱਲ। ਢੋਲਕੀਆਂ ਕੁੱਟਦੇ ਹੋ, ਦੀਵਾਨ ਲਾਉਂਦੇ ਹੋ, ਲੋਕਾਂ ਦੇ ਦਸ ਦਸ ਵੀਹ ਵੀਹ ਰੁਪਈਆਂ ਤੋਂ ਪੰਜਾਹ ਰੁਪਈਆ, ਸੌ ਰੁਪਈਆ ਟੇਗੇ, ਲੱਖਾਂ ਰੁਪਈਆਂ 'ਚ ਤੁਸੀਂ ਖੇਡਦੇ ਹੋ। ਉਸ ਤੋਂ ਬਾਅਦ ਤੁਹਾਨੂੰ ਵਿਦੇਸ਼ਾਂ 'ਚੋਂ ਵੀ ਫੰਡਿੰਗ ਆਉਂਦੀ ਹੈ। ਬਾਬਾ ਜੀ ਬਹੁਤ ਵੱਡੇ ਨੇ, ਬਹੁਤ ਗਿਆਨੀ ਧਿਆਨੀ ਨੇ ਔਰ ਬਹੁਤ ਕਰਨੀ ਵਾਲੇ ਨੇ। ਇਹ ਅਰਬਾਂ ਖਰਬਾਂ ਰੁਪਈਆਂ ਦੇ ਨਾਲ ਤੁਸੀਂ ਗੁਰਦੁਆਰੇ ਬਣਾਈ ਜਾਂਦੇ ਹੋ, ਸਕੂਲ ਬਣਾਈ ਜਾਂਦੇ ਹੋ, ਹਸਪਤਾਲ ਬਣਾਈ ਜਾਂਦੇ ਹੋ, ਅਗਾਂਹ ਦੀ ਅਗਾਂਹ ਕਾਹਦੇ ਵਾਸਤੇ? ਬਿਜ਼ਨਸ ਵਾਸਤੇ। ਉਹ ਤੁਹਾਡੇ ਬਿਜ਼ਨਸ ਚੱਲਦੇ ਰਹਿਣ, ਫਲਦੇ ਫੁੱਲਦੇ ਰਹਿਣ। ਜੇ ਜਿਨ੍ਹਾਂ ਨੂੰ ਦਵਾਈ ਫ੍ਰੀ ਮਿਲਦੀ ਹੈ ਉਹ ਵੀ ਇੱਕ ਭਲੇ ਦਾ ਕੰਮ ਹੈ, ਵੈਸੇ ਜ਼ਿਆਦਾਤਰ ਮਿਲਦੀ ਨਹੀਂ ਹੈਗੀ, ਪਰ ਤੁਸੀਂ ਵੀ ਜੇ ਪੰਜ ਪੰਜ ਲੱਖ ਰੁਪਈਆ ਨਿੱਤਰ ਜੋ ਏ, ਉਹ ਬਾਬੇ ਮਸ਼ਹੂਰ ਬਾਬਿਓ ਜਿੰਨੇ ਵੀ ਹੈਗੇ ਹੋ ਤੁਸੀਂ, ਜੇ ਤੁਸੀਂ ਇਹਨਾਂ ਨੂੰ ਪੰਜ ਪੰਜ ਲੱਖ ਰੁਪਈਆ ਤੁਸੀਂ ਦੇ ਦਿਓ, ਪੰਜ ਪੰਜ ਦਸ ਦਸ ਲੱਖ ਸਰਕਾਰ ਦੇ ਦੇ, ਪੰਜ ਪੰਜ ਦਸ ਦਸ ਲੱਖ ਰੁਪਈਆ ਏਜੰਟਾਂ ਨੂੰ ਤੁੰਨ ਕੇ ਸੁੰਨ ਕੇ ਲਿਆ ਜਾਵੇ, ਤੇ ਇਹਨਾਂ ਦੇ ਯਾਰ ਪੰਤਾਲੀ ਲੱਗਿਆ ਤੇ ਪੱਚੀ ਤੀਹ ਤੀਹ ਲੱਖ ਵੀ ਇਹਨਾਂ ਨੂੰ ਮਿਲ ਗਿਆ, ਤੇ ਬਾਕੀ ਇਹ ਸਮਝਣਗੇ ਚਲੋ ਕੁਛ ਨਹੀਂ, ਘਾਟਾ ਪੈ ਗਿਆ, ਅੱਧ ਪਚੱਧ ਮੁੱਲ ਗਿਆ। ਉਹ ਪੈਸੇ ਦੇ ਨਾਲ ਫਿਰ ਕਦੀ ਨਾ ਕਦੀ ਇਹ ਯੂਰਪ ਵੱਲ ਜਾ ਸਕਦੇ ਨੇ, ਆਪਣੀ ਰੋਜੀ ਰੋਟੀ ਸਿੱਧੀ ਕਰ ਲੈਣਗੇ ਔਰ ਬਾਕੀ ਜਿਹੜਾ ਘਾਟਾ ਪਿਆ ਉਹ ਪੂਰਾ ਕਰ ਲੈਣਗੇ। ਪਰ ਹੁਣ ਤੁਸੀਂ ਅੱਗੇ ਆਓ, ਉਹ ਲੰਗਰਾਂ ਵਾਲੇ ਵੀਰੋ, ਲੰਗਰਾਂ ਵਾਲੇ ਬਾਬਿਓ, ਜਪਿਓ ਤਪਿਓ ਹਠੀਓ ਜਿੰਨੇ ਵੀ ਹੈਗੇ ਹੋ ਤੁਸੀਂ, ਤੁਹਾਡੇ ਖਜ਼ਾਨੇ ਭਰਪੂਰ ਪਏ ਨੇ, ਤੁਸੀਂ ਅੱਗੇ ਆ ਜਾਓ। ਇੰਨਾ ਲੰਗਰਾਂ ਦੇ ਵਿੱਚ ਆਪਾਂ ਪੈਸਾ ਬਹਾ ਦਿੰਦੇ ਹਾਂ, ਕੋਈ ਗੱਲ ਨਹੀਂ, ਭੁੱਖਾ ਕੋਈ ਨਹੀਂ ਸੌਂਦਾ। ਜੇ ਆਪਾਂ ਲੰਗਰ ਨਾ ਵੀ ਲਾਈਏ ਤਾਂ ਵੀ ਉਹਦਾ ਰੱਬ ਰਾਖਾ ਹੈ। ਤੇ ਤੁਸੀਂ ਥੋੜ੍ਹੇ ਦਿਨ ਠੰਡੇ ਪੈ ਜਾਓ, ਉਹੀ ਪੈਸੇ ਜੋੜ ਜਾੜ ਕੇ ਇਹਨਾਂ ਨੂੰ ਵਿਚਾਰਿਆਂ ਨੂੰ, ਇਹਨਾਂ ਨੂੰ ਸਾਰਿਆਂ ਨੂੰ ਦਵੋ ਯਾਰ। ਇਹਨਾਂ ਇਹ ਕਿਤੇ ਕੋਈ ਗਲਤ ਕਦਮ ਨਾ ਚੁੱਕ ਲੈਣ, ਇਹਨਾਂ ਦਾ ਘਰ ਬਸ ਜੇ, ਲੋਕਾਂ ਦੀਆਂ ਚੀਕਾਂ ਪੈ ਰਹੀਆਂ ਨੇ, ਬੁਰਾ ਹਾਲ ਹੈ, ਮਾੜਾ ਮੋਟਾ ਇਹਨਾਂ ਦਾ ਫਾਇਦਾ ਹੋ ਜੇ। ਔਰ ਮੇਰੀ ਹੱਥ ਜੋੜ ਕੇ ਹੁਣ ਬੇਨਤੀ ਆਹ ਬਾਬਿਆਂ ਵਾਸਤੇ ਹੈ, ਜਿਹੜੇ ਜਿੱਥੇ ਮੇਲੇ ਲੱਗਦੇ ਨੇ, ਵੱਡੇ ਵੱਡੇ ਮੇਲੇ ਲੱਗਦੇ ਨੇ ਭਰਾਵੋ, ਜਿੱਥੇ ਸੂਟੇ ਵੀ ਬੜੇ ਬੜੇ ਲੰਮੇ ਔਰ ਬੜੇ ਬੜੇ ਵੱਡੇ ਵੱਜਦੇ ਨੇ ਔਰ ਕਲਾਕਾਰ ਵੀ ਬੜੇ ਬੜੇ ਵੱਡੇ ਆਉਂਦੇ ਨੇ, ਗਰਾਰੀਆਂ ਮਾਰਨ ਵਾਲੇ, ਗਲੇ 'ਚ ਜਿਹੜੀਆਂ ਗਰਾਰਾਂ ਗਰਾਰੀਆਂ ਮਾਰਨ ਔਰ ਬਾਂਗ ਜਿਨ੍ਹਾਂ ਦੀ ਇੱਕ ਡੇਢ ਡੇਢ ਮਿੰਟ ਦੀ ਹੇਕ ਹੋਵੇ, ਉਹਨਾਂ ਦੇ ਉੱਤੇ ਤੁਸੀਂ ਲੱਖਾਂ ਵਾਰ ਦਿੰਦੇ ਹੋ। ਦਸ ਦਸ ਵੀਹ ਵੀਹ ਪੰਜਾਹ ਪੰਜਾਹ ਦੇ ਨੋਟਾਂ ਦਾ ਪਤਾ ਹੀ ਨਹੀਂ ਲੱਗਦਾ, ਇੰਝ ਹੀ ਪਤਾ ਲੱਗਦਾ ਬੋਰੀ ਆਈ, ਝੋਲਾ ਆਇਆ, ਸਿੱਧਾ ਖੋਲ੍ਹਤਾ। ਕਈ ਵਾਰੀ ਮੇਰੇ ਵਰਗਾ ਇੱਕ ਮਾੜਾ ਜਿਹਾ ਕਲਾਕਾਰ ਹੁੰਦਾ, ਧੌਣ ਤੱਕ ਉਹਦੇ ਪੈਸੇ ਚੜ੍ਹੇ ਹੁੰਦੇ ਨੇ, ਉਹਦਾ ਸਾਹ ਘੁੱਟ ਘੁੱਟ ਜਾਂਦਾ ਵੀ ਇਹ ਪੈਸਿਆਂ ਨਾਲ ਕਿਤੇ ਮੈਨੂੰ ਅਟੈਕ ਹੀ ਨਾ ਹੋ ਜੇ। ਉਹ ਤੁਸੀਂ ਵੀ ਕੁਛ ਦਇਆ ਕਰ ਲਓ ਮਾੜੀ ਮੋਟੀ। ਤੁਸੀਂ ਤੁਹਾਡਾ ਵੀ ਬਿਜ਼ਨਸ ਚੰਗਾ ਚੱਲਿਆ, ਸੰਗਤਾਂ ਤੁਹਾਡੇ ਵੀ ਵਾਧੂ ਆਉਂਦੀਆਂ ਨੇ, ਮੱਥੇ ਟੇਕਦੇ ਨੇ, ਉਹੀ ਮੱਥੇ ਤੁਸੀਂ ਸਿੰਗਰਾਂ 'ਤੇ ਵਾਰ ਦਿੰਦੇ ਹੋ। ਥੋੜ੍ਹਾ ਜਿਹਾ ਇਹਨਾਂ ਵੱਲ ਧਿਆਨ ਦੇ ਦਿਓ, ਮਨੁੱਖਤਾ ਦਾ ਭਲਾ ਕਰ ਲਓ, ਤੁਹਾਡੀ ਫਿਰ ਲੋਕ ਤੁਹਾਡਾ ਹੋਰ ਗੁਣਗਾਨ ਕਰਨਗੇ। ਜਿੰਨੇ ਬਾਬੇ ਹੋ ਤੁਹਾਨੂੰ ਜਦੋਂ ਤੁਸੀਂ ਜੇ ਇਹਨਾਂ ਨੂੰ ਮਦਦ ਦਿਓਗੇ ਨਾ ਤੇ ਸੋਸ਼ਲ ਮੀਡੀਆ 'ਤੇ ਵੇਖਿਓ ਕਿਵੇਂ ਵਾਇਰਲ ਹੁੰਦੇ ਹੋ, ਤੁਹਾਡੀ ਚਾਰ ਗੁਣੇ ਚੜ੍ਹਾਈ ਕਰ ਦੇਣਗੇ ਸਿੰਘ ਫੇਰ। ਤੇ ਸਾਰੇ ਜਣੇ ਅੱਗੇ ਆਓ, ਵਿਦੇਸ਼ਾਂ 'ਚ ਬੈਠੇ ਵੀਰੋ, ਇਹ ਵੀ ਅੱਜ ਤੁਸੀਂ ਪੱਕੇ ਹੋ, ਅੱਜ ਤੁਸੀਂ ਰੋਜੀ ਰੋਟੀ 'ਤੇ ਸਾਰਾ ਸਹੀ ਹੋ, ਪਰ ਹੱਸੋ ਨਾ, ਮਜ਼ਾਕ ਨਾ ਬਣਾਓ। ਜਿਹੜੇ ਇੱਧਰਲੇ ਮਜ਼ਾਕ ਬਣਾ ਰਹੇ ਨੇ ਨਾ, ਉਹ ਕਹਿ ਰਹੇ ਨੇ ਬਹੁਤ ਵਧੀਆ ਹੋਇਆ, ਕੀ ਲੈਣ ਗਏ ਸੀ, ਅੰਬ ਲੈਣ ਗਏ ਸੀ। ਇਹ ਅੰਬ ਦਾ ਤੁਹਾਨੂੰ ਪਤਾ ਲੱਗ ਜੂਗਾ, ਜੇ ਇੱਥੇ ਅੰਬ ਹੁੰਦਾ, ਜੇ ਇੱਥੇ ਅੰਬ ਹੁੰਦਾ ਚੂਪੇ ਲਾਉਣ ਨੂੰ ਤੇ ਕਿਸੇ ਨੂੰ ਜੀ ਨਹੀਂ ਕਰਦਾ, ਇੱਥੇ ਅਗਲਾ ਚੂਪ ਕੇ ਗਿੜਕ ਸੁੱਟ ਦਿੰਦਾ ਤੁਹਾਡੇ ਗਿੱਟਿਆਂ 'ਚ। ਕੋਈ ਸ਼ਰਮ ਕਰੋ, ਕਿਸੇ ਦੇ ਦੁੱਖ 'ਚ ਦੁੱਖ ਨਹੀਂ ਵੰਡਾਉਣਾ ਹੁੰਦਾ ਤੇ ਇਹੋ ਜਿਹੇ ਮਜ਼ਾਕ ਵੀ ਨਾ ਕਰਿਆ ਕਰੋ। ਤੇ ਜਿਹੜੇ ਮੇਰੇ ਬਾਹਰ ਵੀਰ ਬੈਠੇ ਨੇ, ਪੱਕੇ ਟੱਕੇ ਨੇ, ਜਿਨ੍ਹਾਂ ਨੂੰ ਕੋਈ ਹਿਲਾ ਨਹੀਂ ਸਕਦਾ, ਹੋਰ ਕੰਟਰੀਆਂ 'ਚ ਬੈਠੇ ਹੋਏ ਨੇ, ਪੂਰਾ ਯੂਰਪ ਪਿਆ ਆਪਣਾ, ਯੂਕੇ ਪਿਆ, ਇੱਧਰ ਕੈਨੇਡਾ, ਇੱਧਰ ਆਸਟ੍ਰੇਲੀਆ, ਤਾਂ ਥੋੜ੍ਹੀ ਥੋੜ੍ਹੀ ਮਦਦ ਕਰ ਦਿਓ, ਤੁਹਾਡੇ ਮਹਾਰਾਜ ਬਰਕਤਾਂ ਪਾਵੇ ਇਹਨਾਂ ਨੂੰ, ਗਰੀਬਾਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਇਹਨਾਂ ਨੂੰ ਭੇਜੋ। ਔਰ ਹੁਣ ਮੇਰੀ ਅਪੀਲ ਹੈ ਸਾਰਿਆਂ ਨੂੰ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜੇ ਡਿਪੋਰਟ ਹੋ ਕੇ ਆਏ ਨੇ ਉਹਨਾਂ ਪਰਿਵਾਰਾਂ ਕੋਲ ਜਾਏ। ਉਹਨਾਂ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਪਣਾ ਔਨਲਾਈਨ ਹੋ ਕੇ ਫੇਸਬੁੱਕ ਵਗੈਰਾ WhatsApp 'ਤੇ ਅਕਾਊਂਟ ਸਾਰਿਆਂ ਦੇ ਹੁੰਦੇ ਨੇ, ਆਪਣਾ ਮੋਬਾਇਲ ਮੋਬਾਇਲ ਨੰਬਰ ਅਤੇ ਆਪਣਾ ਅਕਾਊਂਟ ਨੰਬਰ ਜ਼ਰੂਰ ਦਿਓ। ਬੜੇ ਦਾਨੀ ਸੱਜਣ ਨੇ ਜਿਹੜੇ ਗੁਪਤ ਦਾਨ ਕਰ ਦੇਣਗੇ। ਆਹ ਚਾਲੀ ਪੰਤਾਲੀ ਲੱਖ ਦੀ ਗੱਲ ਕਰਦੇ ਹੋ, ਇਹ ਇਹ ਚਾਲੀ ਪੰਤਾਲੀ ਘੰਟੇ ਵੀ ਨਹੀਂ ਲੱਗਣੇ, ਤੁਹਾਡੇ ਪੈਸੇ ਵੀ ਪੂਰੇ ਹੋ ਜਾਣਗੇ ਔਰ ਮੈਨੂੰ ਲੱਗਦਾ ਗਿਣੇ ਵੀ ਨਹੀਂ ਜਾਣੇ ਤੁਹਾਡੇ ਤੋਂ ਇੰਨੇ। ਅਗਾਂਹ ਉਹਨਾਂ ਨੇ ਰੁਕਣਾ ਨਹੀਂ, ਫਿਰ ਦੱਬੀ ਜਾਣੀ ਹੈ ਕਿੱਲੀ। ਉਸ ਤੋਂ ਬਾਅਦ ਪਤਾ ਨਹੀਂ ਤੁਹਾਡੇ ਕੋਲ ਕਿੰਨੀ ਕਮਾਈ ਆ ਜਾਣੀ ਹੈ ਔਰ ਤੁਸੀਂ ਇੱਥੇ ਹੀ ਰਾਜੇ ਬਣ ਜਾਣਾ, ਇੱਥੇ ਹੀ ਆਪਣਾ ਬਿਜ਼ਨਸ ਖੋਲ੍ਹ ਲਿਓ। ਪਰ ਤੁਸੀਂ ਆਪਣਾ ਨੰਬਰ ਔਰ ਆਪਣਾ ਅਕਾਊਂਟ ਨੰਬਰ ਜ਼ਰੂਰ ਛੱਡੋ ਸੋਸ਼ਲ ਮੀਡੀਆ 'ਤੇ। ਸੋ ਦੋਸਤੋ, ਉਹ ਛੱਡਣਗੇ ਤਾਂ ਹੀ ਜੇ ਵੀਡੀਓ ਨੂੰ ਸ਼ੇਅਰ ਕਰੋਗੇ, ਜੇ ਲੋਕਾਂ ਤੱਕ ਪਹੁੰਚੂਗੀ, ਉਹਨਾਂ ਤੱਕ ਵੀ ਪਹੁੰਚੂਗੀ ਤਾਂ ਹੀ ਪਹੁੰਚੂਗੀ। ਬਾਕੀ ਇਹ ਵਿਸ਼ਵ ਗੁਰੂ ਨੇ ਕੁਛ ਨਹੀਂ ਕਰਨਾ, ਇਹ ਵਿਸ਼ਵ ਗੁਰੂ ਹੁਣ ਜਮਾਂ ਬਹਿ ਗਏ ਨੇ ਥੱਲੇ, ਇਹਨਾਂ ਦੇ ਵੱਜ ਗਏ ਨੇ ਬੈਂਡ, ਹੁਣ ਹੋ ਗਿਆ ਕੰਮ ਸ਼ੁਰੂ। ਅਜੇ ਤੇ ਕੰਮ ਸ਼ੁਰੂ ਹੋਇਆ, ਅਜੇ ਤੇ ਪਹਿਲੀ ਖੇਪ ਆਈ ਹੈ, ਇਹ ਹੁਣ ਆਈ ਜਾਣੀ ਹੈ। ਹੁਣ ਸਹਿਣ ਸ਼ਕਤੀ ਬਣਾਈ ਰੱਖੋ ਔਰ ਇਹਨਾਂ ਲਈ ਵੀ ਲੰਗਰ, ਰੋਟੀਆਂ ਦਾ ਲੰਗਰਾਂ ਨਾ ਲਾਓ। ਇਹ ਵੱਧ ਇਹ ਇਹਦੇ ਬਿਨਾਂ ਤਾਂ ਬੰਦਾ ਉੱਥੇ ਪੰਦਰਾਂ ਪੰਦਰਾਂ ਦਿਨ ਨਹੀਂ ਇਹਨਾਂ ਨੇ ਖਾਧੀ ਤਾਂ ਵੀ ਬਚ ਗਏ, ਇੱਥੇ ਵੀ ਨਹੀਂ ਵਿਚਾਰੇ ਭੁੱਖੇ ਮਰਦੇ। ਤੁਸੀਂ ਹੁਣ ਜੇ ਲੰਗਰ ਲਾਣਾ ਤੇ ਮਾਇਆ ਦਾ ਲੰਗਰ ਲਾਓ, ਇਹਨਾਂ ਨੂੰ ਦਿਓ। ਕੋਈ ਸੋਸ਼ਲ ਮੀਡੀਆ 'ਤੇ ਪਾਓ ਵੀਰੋ ਪੋਸਟਾਂ ਦੱਬ ਦੱਬ ਕੇ, ਜਿਹੜੇ ਡਿਪੋਰਟ ਹੋ ਕੇ ਆਏ ਹੋ। ਉਹ ਮੇਰੇ ਵਰਗਾ ਮਾੜਾ ਤਾੜਾ ਬੰਦਾ ਵੀ ਕੋਈ ਹਜ਼ਾਰ ਪਾਊਗਾ, ਕੋਈ ਪੰਜ ਹਜ਼ਾਰ ਪਾਊਗਾ। ਜੇ ਕੋਈ ਯਾਰ ਮੇਰੇ ਵਰਗਾ ਪੰਜ ਸੌ ਵੀ ਪਾਊਗਾ, ਪੰਜਾਹ ਵੀ ਪਾਊਗਾ, ਸੌ ਵੀ ਪਾਊਗਾ, ਤੇ ਯਾਰ ਸੌ ਸੌ ਪੰਜਾਹ ਪੰਜਾਹ ਨਾਲ ਹੀ ਲੱਖਾਂ ਬਣਦੇ ਨੇ, ਲੱਖਾਂ ਤੋਂ ਹੀ ਕਰੋੜਾਂ ਬਣਦੇ ਨੇ। ਪਰ ਕਿੱਲੀ ਖਿੱਚੋਗੇ ਤਾਂ ਹੀ ਹੈ, ਨਹੀਂ ਤੇ ਐਦਾਂ ਹੀ ਸੋਸ਼ਲ ਮੀਡੀਆ 'ਤੇ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ। ਉਹਨਾਂ ਦੇ ਇੰਟਰਵਿਊ ਲਈ ਜਾਂਦੇ ਨੇ ਆਪਣਾ ਮੀਡੀਆ ਚੈਨਲਾਂ ਵਾਲੇ, ਉਹਦਾ ਵੀ ਕੋਈ ਫਾਇਦਾ ਨਹੀਂ ਜੇ ਲੋਕਾਂ ਨੇ ਅਮਲ ਨਹੀਂ ਕਰਨਾ। ਸੁਣ ਸੁਣ ਕੇ ਕੋਈ ਕਹਿੰਦੇ ਹਾਂ ਹੋਏ ਬੜਾ ਮਾੜਾ ਹੋਇਆ, ਉਹ ਬੱਲੇ ਬੱਲੇ ਆਹ ਤਾਂ ਬਹੁਤ ਮਾੜਾ ਹੋ ਗਿਆ, ਹੂੰ ਇਹ ਚੰਗਾ ਹੋਇਆ, ਇਹ ਵੀ ਤਾਂ ਬੜਾ ਇਹਨਾਂ ਨੂੰ ਸਵਾਦ ਪਿਆ ਸੀ। ਇਹਨਾਂ ਗੱਲਾਂ 'ਚ ਕੋਈ ਫਾਇਦਾ ਨਹੀਂ ਹੋਏ, ਸਾਰੇ ਆਪਣੀ ਰੋਜੀ ਰੋਟੀ 'ਤੇ ਲੱਗੇ ਹੋਏ ਨੇ। ਇਹ ਨਸੀਬ ਲੈ ਕੇ ਜਾਂਦਾ।
ਠੀਕ ਹੈ, ਰੋਟੀ ਖਿੱਚ ਕੇ ਲੈ ਜਾਂਦੀ ਹੈ, ਦਾਣਾ ਪਾਣੀ ਖਿੱਚ ਕੇ ਲੈ ਜਾਂਦਾ। ਇਹੋ ਜਿਹੇ ਭੈੜੇ ਮਜ਼ਾਕ ਨਾ ਕਰੋ। ਕੋਈ ਪਤਾ ਨਹੀਂ ਕਦੋਂ ਕਿਹਦਾ ਝੁੱਗਾ ਚੌੜ ਹੋ ਜਾਣਾ ਬੈਠੇ ਬੈਠੇ, ਕਿਸੇ ਨੂੰ ਨਹੀਂ ਪਤਾ। ਇਹਨਾਂ ਨੇ ਵੀ ਉਮੀਦ ਲਾਈ ਸੀ ਵੀ ਬਾਹਰ ਜਾਵਾਂਗੇ, ਪੈਸੇ ਕਮਾਵਾਂਗੇ, ਵੱਡੀਆਂ ਵੱਡੀਆਂ ਗੱਡੀਆਂ, ਵੱਡੀਆਂ ਵੱਡੀਆਂ ਕੋਠੀਆਂ ਹੋਣਗੀਆਂ ਸਾਡੀਆਂ ਵੀ, ਪਰ ਸੁਪਨੇ ਚੂਰ ਚੂਰ ਹੋ ਗਏ। ਉਹ ਮਾਲਕ ਦੀ ਰਜ਼ਾ ਪਤਾ ਨਹੀਂ ਕੀ ਹੈ, ਹੋ ਸਕਦਾ ਕਿ ਸਹੀ ਹੋਇਆ ਹੋਵੇ। ਆਉਣ ਵਾਲਾ ਸਮਾਂ ਮਾੜਾ, ਜੰਗਾਂ ਲੱਗਣੀਆਂ ਨੇ, ਤਬਾਹੀ ਵੱਜਣੀ ਹੈ, ਉਦੋਂ ਜਾ ਕੇ ਇਹ ਜ਼ਰੂਰ ਕਹਿਣਗੇ ਪਰਿਵਾਰ ਚੰਗਾ ਹੋਇਆ, ਸਾਡੇ ਪੁੱਤ ਆ ਗਏ ਯਾਰ, ਅਸੀਂ ਮਾਇਆ ਤੋਂ ਕੀ ਲੈਣਾ ਸੀ। ਸੋ ਦੋਸਤੋ ਸਮਾਂ ਬੜਾ ਭਿਆਨਕ ਹੋਣਾ ਹੈ, ਵਾਹਿਗੁਰੂ ਜੋ ਕਰਦਾ ਉਹ ਸਹੀ ਕਰਦਾ, ਪਰ ਇਹਨਾਂ ਨਾਲ ਇਸ ਸਮੇਂ ਜੋ ਹੋ ਗਿਆ ਉਹ ਧੱਕਾ ਹੋ ਗਿਆ, ਬਹੁਤ ਹੀ ਮਾੜਾ ਹੋ ਗਿਆ। ਸੋ ਦੋਸਤੋ ਇਹ ਜਾਂਦੋ ਜਾਂਦੇ ਨੇ, ਇਹਨਾਂ ਦੇ ਇੰਟਰਵਿਊ ਆਏ ਨੇ, ਕਿੰਨਾ ਕਿੰਨਾ ਇਹਨਾਂ ਨੂੰ ਉੱਥੇ ਡੋਂਕਰਾਂ ਨੇ ਕੁੱਟਿਆ ਔਰ ਕਿੰਨਾ ਕਿੰਨਾ ਇਹਨਾਂ ਦਾ ਪੈਸਾ ਖੋਹ ਲਿਆ, ਮੋਬਾਇਲ ਖੋਹ ਲਏ, ਇਹਨਾਂ ਨੂੰ ਨੰਗ ਮਲੰਗ ਕਰਤਾ, ਘਰਦਿਆਂ ਨਾਲ ਗੱਲ ਨਹੀਂ ਕਰਾਈ। ਔਰ ਇਹ ਦੱਸ ਰਹੇ ਨੇ ਕਿ ਪਨਾਮਾ ਦੇ ਜੰਗਲਾਂ ਦੇ ਵਿੱਚ ਅਸੀਂ ਕਈ ਮੁੰਡਿਆਂ ਦੀਆਂ ਲਾਸ਼ਾਂ ਵੇਖੀਆਂ, ਉਸ ਸਮੇਂ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊਗੀ। ਉਹ ਦੱਸਦੇ ਨੇ ਕਿ ਇਹਨਾਂ ਵੀਰਾਂ 'ਚ ਹੀ ਦੱਸਦੇ ਨੇ ਮੀਡੀਆ ਦੇ ਇੰਟਰਵਿਊ ਦੇ ਕੇ ਕਿ ਜਦੋਂ ਅਸੀਂ ਲੰਘਦੇ ਜਾਂਦੇ ਸੀ ਤੇ ਕਈਆਂ ਦੇ ਹੱਥ 'ਚ ਕੜੇ ਸੀ ਤੇ ਕੰਕਾਲ ਪਏ ਸੀ। ਉਹ ਤੋਬਾ ਤੋਬਾ ਮੇਰੇ ਰੱਬਾ, ਰੋਣਾ ਆਉਂਦਾ ਯਾਰ ਇਹੋ ਜਿਹੀਆਂ ਗੱਲਾਂ ਸੁਣ ਕੇ। ਜਿਨ੍ਹਾਂ ਦੇ ਹੱਥ ਵਿੱਚ ਕੜੇ ਸੀ ਉਹ ਕੌਣ ਸੀ? ਉਹ ਪੰਜਾਬੀ ਮੁੰਡੇ ਸੀ, ਸਿੱਖ ਸਰਦਾਰ ਸੀ। ਸਾਡੇ ਪੰਜਾਬ ਦੇ ਹਿੰਦੂ ਵੀਰ ਵੀ ਕੜਾ ਪਾ ਲੈਂਦੇ ਨੇ, ਉਹ ਸਾਡੇ ਭਾਰਤ ਦੀ ਸੀ। ਤੇ ਤੁਸੀਂ ਇਹ ਹਿਸਾਬ ਲਾਓ ਵੀ ਅਸੀਂ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਲਾਉਂਦੇ ਹਾਂ, ਫਿਰ ਆਪਾਂ ਪਨਾਮਾ ਦੇ ਜੰਗਲਾਂ 'ਚ ਜਾਂਦੇ ਹਾਂ, ਫਿਰ ਬਰਫਾਂ ਤੇ ਰੇਗਿਸਤਾਨਾਂ ਤੇ ਨਦੀਆਂ ਨਾਲਿਆਂ 'ਚ ਤਰਦੇ ਹਾਂ, ਡੱਡੂ ਮੱਛੀਆਂ ਠੂਹਿਆਂ ਤੇ ਸੱਪਾਂ ਦੇ ਵਿੱਚ, ਫਿਰ ਆਪਣੇ ਨਾਲ ਅਣਹੋਣੀ ਹੋ ਜਾਂਦੀ ਹੈ। ਇਹੋ ਜਿਹੇ ਪੈਸੇ ਨੂੰ ਅੱਗ ਲਾਓ, ਤੀ ਢੇਰੀ ਲਾ ਕੇ ਇਹੋ ਜਿਹੇ ਪੈਸੇ ਨੂੰ ਤੀਲੀ ਨਾਲ ਅੱਗ ਲਾ ਦਿਓ, ਲੱਖ ਲਾਹਨਤ ਇਹੋ ਜਿਹੇ ਆਪਣੇ ਤੇ ਵਾਸਤੇ। ਜੇ ਆਪਾਂ ਜਾਨ ਹੀ ਗਵਾ ਲੈਣੀ ਹੈ, ਜੇ ਆਪਾਂ ਮੁੜ ਕੇ ਆਉਣਾ ਹੀ ਨਹੀਂ, ਜੇ ਅਸੀਂ ਪੈਸੇ ਕਮ ਘਰਦਿਆਂ ਨੇ ਚੁੱਕ ਚੁਕਾ ਕੇ ਗਹਿਣੇ ਪਾ ਕੇ ਸਾਰਾ ਕੁਝ ਤੁਹਾਨੂੰ ਅਮਰੀਕਾ ਭੇਜਤਾ, ਜੇ ਤੁਸੀਂ ਰਾਹ 'ਚ ਹੀ ਅਣਹੋਣੀ ਹੋ ਗਈ ਤੇ ਫਿਰ ਉਹ ਦੱਸੋ ਉਹ ਕੀ ਮਾਪੇ ਸਾਰੀ ਉਮਰ ਰੋਂਦੇ ਰਹਿਣਗੇ। ਜਦੋਂ ਬੰਦਾ ਆਪਣੀ ਮਿੱਟੀ ਸਮੇਟ ਲੈਂਦੇ ਨੇ ਨਾ, ਘਰ ਦੇ ਹੋਣ ਜਾਂ ਬਾਹਰ ਦੇ, ਤਾਂ ਉਹਨਾਂ ਨੂੰ ਸਬਰ ਆ ਜਾਂਦਾ ਵੀ ਅਸੀਂ ਸਾਡਾ ਸਾਡੀਆਂ ਹੱਥਾਂ ਦੇ ਵਿੱਚ ਜੋ ਅਸੀਂ ਕਿਰਿਆ ਕਰਮ ਕਰਤੇ, ਤੇ ਉਹਨਾਂ ਦਾ ਜਿਹੜੇ ਉੱਥੇ ਪਏ ਨੇ ਮੁੜ ਕੇ ਆਏ ਨਹੀਂ, ਚਿੱਠੀ ਨਾ ਪੱਤਰ ਆਇਆ, ਨਾ ਚਿੱਠੀ ਨਾ ਕੋਈ ਸੰਦੇਸ਼, ਹੈ ਨਾ, ਉਹ ਹਿਸਾਬ ਹੋ ਗਿਆ। ਉਹਨਾਂ ਮਾਪਿਆਂ ਦੀਆਂ, ਉਹਨਾਂ ਭੈਣਾਂ ਭਰਾਵਾਂ ਦੀਆਂ, ਉਹਨਾਂ ਦੇ ਰਿਸ਼ਤੇਦਾਰਾਂ ਦੀਆਂ, ਉਹਨਾਂ ਦੇ ਪਰਿਵਾਰ ਵਾਲਿਆਂ ਦੀਆਂ ਰੂਹਾਂ ਪਿੱਛੋਂ ਕਿੰਨੀਆਂ ਕੁ ਰੋਂਦੀਆਂ ਨੇ, ਜਰਾ ਫੀਲ ਕਰਕੇ ਦੇਖੋ ਇੱਕ ਮਿੰਟ ਦੇ ਵਿੱਚ। ਸੋ ਆਪਾਂ ਨੂੰ ਇਦੋਂ ਚੰਗਾ ਤਾਂ ਯੂਰਪ ਹੈ ਯਾਰ, ਯੂਰਪ ਦੇ ਵਿੱਚ ਇਹੋ ਜਿਹੀ ਕੋਈ ਅਣਹੋਣੀ ਨਹੀਂ, ਲੜਾਈ ਨਹੀਂ, ਝਗੜਾ ਨਹੀਂ, ਕੋਈ ਕੁਛ ਨਹੀਂ। ਕੁਛ ਯੂਰਪ ਚਲਾ ਜਾਓ, ਆ ਯੂਕੇ ਨੇ ਧੱਕ ਪਾਈ ਹੋਈ ਆ, ਦਗਾ ਦਗ ਪੈਸੇ ਕਮਾਓ, ਦਸ ਸਾਲ ਪੈਸੇ ਕਮਾਓ, ਯੂਰਪ ਜਾਓ, ਜਿੱਥੇ ਮਰਜ਼ੀ ਜਾਓ, ਮੁੜ ਕੇ ਪੰਜਾਬ ਆਓ ਔਰ ਆਪਣੀ ਕਮਾਨ ਸੰਭਾਲੋ। ਤੁਸੀਂ ਉੱਥੇ ਜਾਂਦੇ ਹੋ, ਫਿਰ ਉੱਥੇ ਤੁਸੀਂ ਉੱਥੇ ਵੱਡੇ ਵੱਡੀਆਂ ਗੱਡੀਆਂ ਲੈਂਦੇ ਹੋ, ਫਿਰ ਵੱਡੇ ਵੱਡੇ ਮੋਬਾਇਲ ਲੈਂਦੇ ਹੋ, ਫਿਰ ਸੋਚਦੇ ਹੁਣ ਪੈਸਾ ਵਾਧੂ ਆ ਗਿਆ, ਕਰਜ਼ਾ ਵੀ ਲੈ ਗਿਆ, ਹੁਣ ਇੱਥੇ ਹੀ ਆਪਾਂ ਘਰ ਵਸਾ ਲੈਣਾ, ਕੋਠੀ ਪਾ ਲੈਣੀ ਹੈ। ਸੋ ਤੁਸੀਂ ਸਾਰੇ ਚਲੇ ਜਾਣਾ, ਇੱਥੇ ਸਾਡੇ ਵਰਗਿਆਂ ਨਿਕੰਮਿਆਂ ਨੇ ਰਹਿ ਜਾਣਾ, ਇਹਨਾਂ ਨੇ ਜੁੱਤੀਆਂ ਖਾਈ ਜਾਣੀਆਂ ਨੇ ਦੂਜਿਆਂ ਬੰਦਿਆਂ ਤੋਂ। ਸੋ ਤੁਸੀਂ ਮੁੜ ਕੇ ਆਓ, ਫਿਰ ਆਪਣੀ ਧੱਕ ਪਾਓ। ਸੋ ਦੋਸਤੋ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਮਾੜੀ ਜੀ ਤੁਸੀਂ ਵੀ ਅੱਜ ਧੱਕ ਪਾਓ, ਕਰੋ ਖਾ ਸ਼ੇਅਰ ਇਹਨੂੰ ਦੱਬ ਕੇ, ਦੇਖਦੇ ਹਾਂ ਕਿ ਕਿੰਨੀ ਕੁ ਸ਼ੇਅਰ ਕਰਦੇ ਹੋ, ਕਿੰਨੀ ਕੁ ਵੀਡੀਓ ਵਾਇਰਲ ਕਰਦੇ ਹੋ, ਕਿੰਨਾ ਕੁ ਤੁਹਾਨੂੰ ਇਹਨਾਂ ਜਿਹੜੇ ਪ੍ਰਵਾਸੀ ਵਿਚਾਰੇ ਮੁੜ ਕੇ ਆਏ ਨੇ, ਡਿਪੋਰਟ ਹੋ ਕੇ ਆਏ ਨੇ, ਜੇ ਇਹਨਾਂ ਲਈ ਦੁੱਖ ਦਰਦ ਹੈ ਤੇ ਇੱਕ ਪਿਆਰਾ ਜਿਹਾ ਕਮੈਂਟ ਲਿਖੋ ਔਰ ਵੀਡੀਓ ਸ਼ੇਅਰ ਕਰੋ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।